ਇੰਜਨ ਗੇਅਰ ਦਾ ਕਿਵੇਂ ਜੋਰੇ?
ਓਕੇ ਆ ਜੀ ਇੰਜਨ ਗੇਅਰ।
ਓਕੇ, ਚਾਹੇ ਦੋ ਘੰਟੇ ਬਾਲੇ ਨੇ।
ਹਾਂ, ਜ਼ਿੰਮੇਵਾਰੀ। ਹਾਂ ਜੀ, ਭਾਵੇਂ ਦੋ ਘੰਟੇ। ਇਹ ਦੋ ਹਜ਼ਾਰ ਮਾਡਲ ਆ ਜੀ, ਸਾਡੇ ਪਿੰਡ ਪੱਖੋਂ ਕਲਾਂ ਦੀ ਨਵਾਂ ਨਿਕਲਿਆ ਹੋਇਆ ਜੀ।
ਹਾਂਜੀ,
ਇਹ ਦੋ ਹਜ਼ਾਰ ਦੋ ਮਾਡਲ ਆ ਜੀ, ਟਰੈਕਟਰ ਸਾਰਾ ਓਰੀਜਨਲ ਆ ਹਾਂ, ਇੰਜਨ ਗੇਅਰ ਦੀ ਆਪਣੀ ਜ਼ਿੰਮੇਵਾਰੀ ਆ।
ਸਾਰਾ। ਠੀਕ ਹੈ,
ਟਾਇਰ ਟਰੈਕਟਰ ਦੇ ਨੱਬੇ ਪੈਸੇ ਆ ਜੀ, ਭਾਵੇਂ ਦੋ ਬੰਦਾ ਦੋ ਘੰਟੇ ਬਾਹਲੇ, ਡਬਲ ਕਲੱਚ ਹੈ ਜੀ।
ਠੀਕ ਹੈ ਜੀ,
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਪੰਜਾਬ ਨੰਬਰ ਆ।
ਠੀਕ ਹੈ ਜੀ,
ਟਾਇਰ ਟਰੈਕਟਰ ਦੇ ਹੈਗੇ ਇਹਦੇ ਪਚਾਸੀ ਨੱਬੇ ਪੈਸੇ ਜੀ।
ਠੀਕ ਹੈ ਜੀ,
ਸਾਰਾ ਓਰੀਜਨਲ ਟਰੈਕਟਰ ਹੈ, ਲੋਕਲ ਬਰਨਾਲਾ ਨੰਬਰ ਆ। ਟਾਇਰ ਐਮ ਆਰ ਐਫ ਦੇ ਚਾਰੇ ਨੱਬੇ ਪੈਸੇ ਟਾਇਰ ਨੇ ਜੀ।
ਠੀਕ ਹੈ ਜੀ। ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਓਕੇ ਆ, ਦੋ ਘੰਟੇ ਬੰਦਾ ਬਾਹ ਸਕਦਾ ਜੀ। ਇਹ ਪਹਿਲੇ ਘਰ ਦੇ ਹੀ ਨਵਾਂ ਨਿਕਲਿਆ ਹੋਇਆ, ਉੱਨੀ ਸੌ ਸਤਾਨਵੇਂ ਮਾਡਲ ਆ ਇਹ।
ਠੀਕ ਹੈ ਜੀ।
ਰੰਗ ਪੇਂਟ ਦੀ ਜ਼ਿੰਮੇਵਾਰੀ ਆ, ਜੇ ਬੰਦਾ ਕੋਈ ਐਂ ਕਹਦੇ ਵੀ ਆਹ ਕਿਤੇ ਰੰਗ ਹੋਇਆ, ਪੈਸੇ ਆਪਾਂ ਵਾਪਸੀ ਮਹੀਨੇ ਉਹ ਵੀ ਕਰਦੇ।
ਸਤਿ ਸ੍ਰੀ ਅਕਾਲ ਮਿੱਤਰੋ, ਆਪਾਂ ਪਹੁੰਚੇ ਹਾਂ ਪੱਖੋ, ਜ਼ਿਲ੍ਹਾ ਬਰਨਾਲਾ, ਬਾਈ ਜੋਰੇ ਕੋਲੇ। ਸਤਿ ਸ੍ਰੀ ਅਕਾਲ ਬਾਈ ਜੋਰੇ, ਹੋਰ ਠੀਕ ਹੈ ਬਾਈ ਜੋਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂ ਠੀਕ ਹੈ ਜੀ।
ਮੈਨੂੰ ਲੱਗਦਾ ਛੇ ਮਹੀਨੇ ਹੋ ਗਏ ਜੋਰੇ ਆਪਾਂ ਨੂੰ ਵੀਡੀਓ ਬਣਾਈ ਨੂੰ, ਛੇ ਤੋਂ ਵੀ ਵੱਧ ਹੋ ਗਏ ਹਨਾ?
ਹਾਂਜੀ ਹਾਂਜੀ ਹਾਂ, ਸੀ ਹੋ ਗਏ ਬਾਈ। ਹਾਂ ਜੀ,
ਤੇ ਛੇ ਮਹੀਨਿਆਂ ਬਾਅਦ ਸਟਾਕ ਫੇਰ ਫੁੱਲ ਕਰਤਾ ਤੇ ਬਾਈ ਕੋਲੇ ਫੁੱਲ ਸਟਾਕ ਹੈ ਬਾਈ।
ਹਾਂ ਜੀ।
ਟਰੈਕਟਰ ਬਾਈ ਥੋੜੇ ਲਿਆਉਂਦਾ, ਕਹਿੰਦਾ ਚਾਹੇ ਦੋ ਪੈਰ ਘੱਟ ਤੁਰ ਲਈਏ ਪਰ ਤੁਰਨਾ ਮੜਕ ਦੇ ਨਾਲ ਹੈ। ਤੇ ਟਰੈਕਟਰ ਤੁਸੀਂ ਦੇਖ ਸਕਦੇ ਹੋ ਬਾਈ, ਅੱਜ ਬਾਈ ਕੋਲੇ ਸਟਾਕ ਹੈ ਪੂਰਾ, ਸੱਟਰ ਦੇ ਥੱਲੇ ਟਰੈਕਟਰ ਖੜੇ ਨੇ। ਤੇ ਬਾਈ ਮੰਡੀ ਮੁੰਡੀ ਤਾਂ ਘੱਟ ਹੀ ਲਾਉਣੀ ਤੁਸੀਂ ਹਨਾ,
ਨਾ, ਮੰਡੀ ਤੇ ਨਹੀਂ ਜਾਂਦੇ, ਘਰੇ ਹੀ ਵੇਚਦੇ ਬਾਈ ਇੱਥੇ।
ਘਰੀ ਵੇਚਦੇ ਹੋ?
ਹਾਂ ਬਾਈ,
ਠੀਕ ਹੈ, ਮੰਡੀ ਤੇ ਨਹੀਂ ਵੇਚਦੇ, ਘਰੀ ਬਾਈ ਟਰੈਕਟਰ ਵੇਚਦਾ। ਤੇ ਜਿਹੜੇ ਅੱਜ ਟਰੈਕਟਰ ਦਿਖਾਵਾਂਗੇ ਕਿਵੇਂ ਨੇ ਕੰਡੀਸ਼ਨਾਂ ਦੇ?
ਸਾਰੇ ਓਰੀਜਨਲ ਟਰੈਕਟਰ ਨੇ ਬਾਈ, ਸੋਹਣੇ ਟਰੈਕਟਰ, ਪਹਿਲੇ ਘਰ ਦੇ ਨਵੇਂ ਨਿਕਲੇ ਹੋਏ।
ਪਹਿਲੇ ਘਰ ਦੇ ਇੱਕ ਨੌ, ਪੰਜਾਬ ਨੰਬਰ।
ਹਾਂ ਬਾਈ, ਹਾਂ ਬਾਈ, ਇੱਕ ਨੰਬਰ ਪੰਜਾਬ ਨੰਬਰ,
ਠੀਕ ਹੈ, ਪੰਜਾਬ ਨੰਬਰ ਨੇ। ਤੇ ਕਾਪੀ ਕਾਗਜ਼ਾਂ ਦੇ ਜਮਾ
ਕਾਪੀ ਕਾਗਜ਼ ਦੀ ਜ਼ਿੰਮੇਵਾਰੀ ਆ ਬਾਈ ਆਪਣੀ ਫੁੱਲ।
ਫੁੱਲ।
ਹਾਂ ਬਾਈ,
ਠੀਕ ਹੈ, ਕਾਪੀ ਕਾਗਜ਼ਾਂ ਦੀ ਬਾਈ ਦੀ ਫੁੱਲ ਜ਼ਿੰਮੇਵਾਰੀ ਹੈ। ਤੇ ਟਰੈਕਟਰ ਹੁਣ ਅੱਠ ਸੌ ਪਚਵੰਜਾ ਤੋਂ ਆਪਾਂ ਸਟਾਰਟ ਕਰਦੇ ਹਾਂ ਜੋਰੇ, ਇਹਦੇ ਬਾਰੇ ਦੱਸੀ ਕਿਰਾ ਬਾਈ।
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ ਜੀ, ਤੇ ਇਹਦਾ ਮੁੱਲ ਪੰਜ ਲੱਖ ਪੰਜ ਹਜ਼ਾਰ ਰੁਪਇਆ।
ਠੀਕ ਹੈ ਜੀ, ਠੀਕ ਹੈ ਜੀ। ਟਾਇਰਾਂ ਦੀ ਕੰਡੀਸ਼ਨ?
ਟਾਇਰਾਂ ਦੀ ਮੂਹਰਲੇ ਨਾਲ ਦੇ ਸੱਤਰ ਪੈਸੇ, ਮਗਰਲੇ ਦੁਬਾਰੇ ਦੇ ਜੀ।
ਮਗਰਲੇ ਦੁਬਾਰੇ ਦੇ ਵੀ ਠੀਕ ਹੈ। ਕਨੋਪੀ ਵਗੈਰਾ ਲੱਗੀ ਆ, ਸਾਊਂਡ ਸਿਸਟਮ ਵਿੱਚ ਜਾਊ, ਰਿਵਰਸ ਪੀਟੀਓ ਹੈ।
ਹਾਂ ਜੀ, ਹਾਂ ਜੀ,
ਠੀਕ ਹੈ। ਰੰਗ ਪੇਂਟ ਦਾ ਜੋਰੇ?
ਜ਼ਿੰਮੇਵਾਰੀ ਆ ਜੀ,
ਜ਼ਿੰਮੇਵਾਰੀ ਹੈ, ਰੰਗ ਪੇਂਟ ਦੀ ਵੀ ਜ਼ਿੰਮੇਵਾਰੀ ਹੈ।
ਫੁੱਲ ਟੌਪ ਟਰੈਕਟਰ ਆ ਗਿਆ ਜੀ।
ਫੁੱਲ ਟੌਪ ਹੈ, ਡਬਲ ਡਿਸਟ੍ਰੀਬਿਊਟਰ ਚ। ਤੇ ਇੰਜਨ ਗੇਅਰ ਦਾ ਕਿਵੇਂ ਜੋਰੇ?
ਓਕੇ ਆ ਜੀ ਇੰਜਨ ਗੇਅਰ।
ਓਕੇ, ਚਾਹੇ ਦੋ ਘੰਟੇ ਬਾਲੇ ਨੇ, ਦੋ ਘੰਟੇ ਬਾਹ ਕੇ ਭਈ ਤੁਸੀਂ ਤਸੱਲੀ ਕਰਕੇ ਨਾ ਟਰੈਕਟਰ ਜਾ ਸਕਦੇ ਹੋ।
ਹਾਂ, ਜ਼ਿੰਮੇਵਾਰੀ। ਹਾਂ ਜੀ, ਭਾਵੇਂ ਦੋ ਘੰਟੇ।
ਮੂਹਰੇ ਆ ਗਿਆ ਅੱਠ ਸੌ ਪਚਵੰਜਾ ਫਿਰ ਸਰਦਈ ਕਲਰ ਚ, ਇਹਦੇ ਬਾਰੇ ਦੱਸੀ ਬਈ।
ਇਹ ਦੋ ਹਜ਼ਾਰ ਮਾਡਲ ਆ ਜੀ, ਸਾਡੇ ਪਿੰਡ ਪੱਖੋਂ ਕਲਾਂ ਦੀ ਨਵਾਂ ਨਿਕਲਿਆ ਹੋਇਆ ਜੀ।
ਹਾਂਜੀ, ਠੀਕ ਹੈ ਜੀ।
ਹਾਂ ਜੀ, ਇੰਜਨ ਗੇਅਰ ਦਾ ਓਕੇ ਆ ਜੀ, ਟਾਇਰ ਵਿਚਾਰੇ ਨਵੇਂ ਆ ਜੀ।
ਇੰਜਨ ਗੇਅਰ ਦਾ? ਟਾਇਰਾਂ ਦੀ ਕੰਡੀਸ਼ਨ ਤਾਂ ਚਾਰੇ ਨਵੇਂ ਨੇ। ਤੇ ਰੰਗ ਪੇਂਟ ਦਾ?
ਰੰਗ ਪੇਂਟ ਦੀ ਆਪਣੀ ਜ਼ਿੰਮੇਵਾਰੀ।
ਜ਼ਿੰਮੇਵਾਰੀ ਹੈ, ਰੰਗ ਪੇਂਟ ਦੀ ਫੁੱਲ ਜ਼ਿੰਮੇਵਾਰੀ ਹੈ ਬਾਈ। ਸਾਦੇ ਸਟੀਅਰਿੰਗ 'ਚ ਆ ਗਿਆ ਟਰੈਕਟਰ, ਚੈੱਕ ਕਰ ਸਕਦੇ ਹੋ। ਸਿੰਪਲ ਕੱਪੜੇ ਵਾਲੀ ਸਾਦੀ ਹੈ। ਜੋਰੇ ਮਾਡਲ ਇਹ ਪੂਰਾ ਤੇ ਰੇਟ
ਦੋ ਹਜ਼ਾਰ ਆ ਜੀ। ਹਾਂ ਜੀ, ਦੋ ਲੱਖ ਸੱਤਰ ਹਜ਼ਾਰ ਹਾਂ ਜੀ, ਬਾਕੀ ਮੌਕੇ ਤੇ ਮਾਨਤਾਨ ਕਰ ਦਿਆਂਗੇ।
ਡਿਮਾਂਡ ਹੈ, ਬਾਕੀ ਮੌਕੇ ਤੇ ਹੋ ਜਾਊ, ਬਾਕੀ ਮੌਕੇ ਤੇ ਮਾਨਤਾਨ ਬਾਈ ਕੀਤਾ ਜਾਊਗਾ। ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ ਪੰਤਾਲੀ ਦਾ ਫਾਰਮ, ਇਹਦੇ ਬਾਰੇ ਦੱਸੀ ਬਾਈ।
ਇਹ ਦੋ ਹਜ਼ਾਰ ਦੋ ਮਾਡਲ ਆ ਜੀ, ਟਰੈਕਟਰ ਸਾਰਾ ਓਰੀਜਨਲ ਆ।
ਸਾਰਾ?
ਹਾਂ, ਇੰਜਨ ਗੇਅਰ ਦੀ ਆਪਣੀ ਜ਼ਿੰਮੇਵਾਰੀ ਆ।
ਠੀਕ ਹੈ।
ਟਾਇਰ ਟਰੈਕਟਰ ਦੇ ਨੱਬੇ ਪੈਸੇ ਆ ਜੀ।
ਠੀਕ ਹੈ ਜੀ।
ਭਾਵੇਂ ਦੋ ਬੰਦਾ ਦੋ ਘੰਟੇ ਬਾਹਲੇ, ਡਬਲ ਕਲੱਚ ਹੈ ਜੀ।
ਡਬਲ ਕਲੱਚ ਹੈ।
ਪਹਿਲੇ ਘਰ ਦੇ ਹੀ ਨਵਾਂ ਨਿਕਲਿਆ ਹੋਇਆ।
ਪਹਿਲੇ ਘਰ ਦੀ ਨਵਾਂ ਨਿਕਲਿਆ।
ਹਾਂ ਜੀ।
ਠੀਕ ਹੈ, ਪੰਜਾਬ ਨੰਬਰ ਹੈ ਮਿੱਤਰੋ।
ਜੇ ਕੋਈ ਰੰਗ ਪੇਂਟ ਕਹਦੇ, ਉਹ ਵੀ ਜ਼ਿੰਮੇਵਾਰੀ ਆਪਣੀ, ਪੈਸੇ ਵਾਪਸ ਕਰ ਦਿਆਂਗੇ।
ਪੈਸੇ ਵਾਪਸ ਕਰ ਦਿਓਗੇ, ਉਹ ਵੀ ਫੁੱਲ ਜ਼ਿੰਮੇਵਾਰੀ ਹੈਗਾ। ਬਾਈ ਕਹਿੰਦਾ ਪੈਸੇ ਵਾਪਸ ਕਰ ਦਿਆਂਗੇ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ, ਸੈਂਪਲ ਕੱਪੜੇ ਵਾਲੀ ਛਤਰੀ ਹੈ। ਦੋ ਹਜ਼ਾਰ ਦੋ ਮਾਡਲ ਦਾ ਰੇਟ?
ਦੋ ਲੱਖ ਪੰਤਾਲੀ ਹਜ਼ਾਰ ਰੁਪਏ।
ਤੇ ਮੌਕੇ ਦਾ?
ਮਾਨਤਾਨ ਕਰ ਦਿਆਂਗੇ।
ਮੌਕੇ ਤੇ ਮਾਨਤਾਨ ਹੋ ਮੌਕੇ ਤੇ ਮਿੱਤਰੋ ਮਾਨਤਾਨ ਹੋ ਜੂ।
ਹਾਂ ਜੀ।
ਟਰੈਕਟਰ ਚੰਗਾ। ਮੂਹਰੇ ਆ ਗਿਆ ਸੋਨਾਲੀਕਾ ਆਰ ਐਕਸ ਸੱਠ ਦਾ, ਇਹਦੇ ਬਾਰੇ ਦੱਸੀ ਬਾਈ।
ਇਹ ਦੋ ਹਜ਼ਾਰ ਤੇਰਾਂ ਮਾਡਲ ਹੈ, ਪੰਜਾਬ ਨੰਬਰ ਆ।
ਠੀਕ ਹੈ ਜੀ।
ਟਾਇਰ ਟਰੈਕਟਰ ਦੇ ਹੈਗੇ ਇਹਦੇ ਪਚਾਸੀ ਨੱਬੇ ਪੈਸੇ ਜੀ।
ਠੀਕ ਹੈ ਜੀ।
ਸਾਰਾ ਓਰੀਜਨਲ ਟਰੈਕਟਰ ਹੈ, ਲੋਕਲ ਬਰਨਾਲਾ ਨੰਬਰ ਆ।
ਲੋਕਲ ਬਰਨਾਲਾ ਨੰਬਰ ਹੈ।
ਹਾਂ ਜੀ।
ਤੇ ਡਬਲ ਡਿਸਟ੍ਰੀਬਿਊਟਰ ਚ ਟਰੈਕਟਰ ਚੈੱਕ ਕਰ ਸਕਦੇ ਹੋ ਬਾਈ।
ਫੁੱਲ ਟੌਪ ਆ ਜੀ।
ਇੰਜਨ ਗੇਅਰ ਦਾ?
ਇੰਜਨ ਗੇਅਰ ਦੀ ਆਪਣੀ ਜ਼ਿੰਮੇਵਾਰੀ ਆ।
ਠੀਕ ਹੈ ਜੀ।
ਹਾਂ, ਰੰਗ ਪੇਂਟ ਦੀ ਟਰੈਕਟਰ ਦੀ।
ਹਾਂਜੀ।
ਬਾਕੀ ਆਪਾਂ ਟਰੈਕਟਰ ਹੀ ਨਵਾਂ ਲੈਂਦੇ ਹਾਂ, ਥੋੜਾ ਚੰਗਾ ਟਰੈਕਟਰ ਲੈਂਦੇ ਹਾਂ।
ਚੰਗਾ ਟਰੈਕਟਰ ਲੈਣਾ।
ਹਾਂ, ਰੇਟ ਵੀ ਆਪਣਾ ਥੋੜਾ ਪੰਜ ਜਾਇਜ਼ ਹੀ ਹੁੰਦਾ ਜੀ।
ਠੀਕ ਹੈ, ਜਾਇਜ਼ ਹੀ ਹੁੰਦਾ, ਖਿੱਚ ਖਿੱਚ ਕੇ ਰੇਟ ਲਾਉਣੇ ਹੋ।
ਹਾਂ ਹਾਂ ਹਾਂ, ਖਿੱਚ ਕੇ।
ਠੀਕ ਹੈ, ਖਿੱਚ ਕੇ ਰੇਟ ਲਾਉਂਦੇ ਆ ਬਾਈ, ਜਾਇਜ਼ ਰੇਟ ਹੁੰਦਾ ਬਾਈ ਕਹਿੰਦਾ।
ਹਾਂ,
ਬਾਕੀ ਤੁਸੀਂ ਹਨਾ, ਮੇਰਾ ਮਕਸਦ ਹੈ ਵੀਡੀਓ ਤੁਹਾਡੇ ਤੱਕ ਪਹੁੰਚਾਉਣ ਦਾ, ਤੁਸੀਂ ਆਪਦੀ ਤਸੱਲੀ ਕਰੋ।
ਬਾਕੀ ਇਹ ਜ਼ਿਮੀਂਦਾਰ ਖੇਤੀ ਵਾਲਾ ਟਰੈਕਟਰ ਹੈ ਜੀ, ਬਾਹੀ ਤੇ ਚੱਲਿਆ ਹੋਇਆ।
ਠੀਕ ਹੈ ਜੀ।
ਹਾਂ,
ਜਿਹੜੇ ਆਹ ਬੇਟ ਬੂਟ ਜੇ ਨੇ, ਇਹ ਲੋਹੇ ਦੇ ਨੇ
ਇਹ ਨਾਲ ਦੇ ਏਜੰਸੀ ਚੋਂ, ਜਿਹੜੀ ਚੀਜ਼ ਏਜੰਸੀ ਚੋਂ ਇਹ ਨਾਲ ਆਈ ਸਾਰੀ।
ਨਾਲ ਹੈ। ਤੇ ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ, ਸੈਂਪਲ ਕੱਪੜੇ ਵਾਲੀ ਛਤਰੀ ਆ ਗਈ। ਤੇ ਮਾਡਲ ਕਿੰਨੇ ਆ ਗਿਆ?
ਮਾਡਲ ਦੋ ਹਜ਼ਾਰ ਤੇਰਾਂ ਜੀ।
ਤੇਰਾਂ ਮਾਡਲ ਦਾ ਰੇਟ?
ਇਹਦਾ ਚਾਰ ਲੱਖ ਤੀਹ ਹਜ਼ਾਰ ਰੁਪਏ।
ਚਾਰ ਲੱਖ ਤੀਹ ਹਜ਼ਾਰ ਡਿਮਾਂਡ ਹੈ।
ਹਾਂ ਜੀ।
ਮੌਕੇ ਤੇ ਹੋ ਜਾਊਗਾ?
ਹਾਂ, ਜਿਹੜਾ ਵੀਡੀਓ ਦੇਖ ਕੇ ਉਹ ਆਪਣੇ ਉਹਨੂੰ ਮਾਨ ਤਾਨ ਕਰਦੇ ਆ ਮੌਕੇ ਤੇ।
ਮੌਕੇ ਤੇ ਮਾਨਤਾਨ ਮਿੱਤਰੋ ਇਹ ਟਰੈਕਟਰ ਚੋਂ ਕੀਤਾ ਜਾਊਗਾ। ਟਰੈਕਟਰ ਚੰਗਾ ਹੈ। ਤੇ ਮੂਹਰੇ ਆ ਗਿਆ ਸੱਠ ਦਾ ਸੋਨਾਲੀਕਾ, ਇਹਦੇ ਬਾਰੇ ਦੱਸੀ। ਇਹ ਮਿੰਨੀ ਸੱਠ ਹੈ?
ਨਾ ਨਾ, ਵੱਡਾ ਸੱਠ ਹੀ ਆਈ, ਸਿੰਪਲ ਆ।
ਵੱਡਾ ਸੱਠ ਸੈਂਪਲ।
ਹਾਂ,
ਠੀਕ ਹੈ। ਟਰੈਕਟਰ ਚੈੱਕ ਕਰ ਸਕਦੇ ਹੋ, ਟਾਇਰਾਂ ਦੀ ਕੰਡੀਸ਼ਨ ਕੀ ਕਹਿੰਦੀ ਹੈ?
ਟਾਇਰ ਐਮ ਆਰ ਐਫ ਦੇ ਚਾਰੇ ਨੱਬੇ ਪੈਸੇ ਟਾਇਰ ਨੇ ਜੀ।
ਠੀਕ ਹੈ ਜੀ। ਇੰਜਨ ਗੇਅਰ ਦਾ?
ਇੰਜਨ ਗੇਅਰ ਦਾ ਓਕੇ ਆ, ਦੋ ਘੰਟੇ ਬੰਦਾ ਬਾਹ ਸਕਦਾ ਜੀ।
ਠੀਕ ਹੈ। ਤੇ ਰੰਗ ਪੇਂਟ ਦਾ?
ਰੰਗ ਪੇਂਟ ਦੀ ਜ਼ਿੰਮੇਵਾਰੀ ਆ।
ਠੀਕ ਹੈ। ਸੈਂਪਲ ਕੱਪੜੇ ਵਾਲੀ ਛਤਰੀ, ਡਬਲ ਡਿਸਟ੍ਰੀਬਿਊਟਰ ਚ ਹੈ ਹਨਾ, ਸਿੰਪਲ ਸਟੀਅਰਿੰਗ ਹੈ ਤੇ ਡੀ I ਸੱਠ ਹੈ।
ਸਿੰਪਲ ਸਟੀਅਰਿੰਗ ਆ ਗਈ। ਹਾਂ, ਡੀ I ਸੱਠ।
ਟਰੈਕਟਰ ਚੈੱਕ ਕਰ ਸਕਦੇ ਹੋ ਬਾਈ। ਮਾਡਲ ਇਹ ਆ ਗਿਆ ਸੀ ਤੇ ਰੇਟ ਦੀ ਗੱਲ ਕਰੀਏ?
ਦੋ ਹਜ਼ਾਰ ਅੱਠ। ਤਿੰਨ ਲੱਖ ਪੈਂਤੀ ਹਜ਼ਾਰ।
ਮੌਕੇ ਤੇ?
ਮੌਕੇ ਤੇ ਮਾਨਤਾਨ ਹੋ ਜਾਊਗਾ ਜੀ।
ਮੌਕੇ ਤੇ ਮਾਨਤਾਨ ਹੋ ਜੂ ਮਿੱਤਰੋ।
ਹਾਂ ਜੀ।
ਤੇ ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ ਅੱਠ ਸੌ ਪਚਵੰਜਾ ਲਾਲ ਪੱਲਿਆਂ ਵਾਲਾ, ਪੁਰਾਣਾ ਮਾਡਲ ਹਨਾ।
ਹਾਂ ਜੀ। ਹਾਂ ਜੀ।
ਤੇ ਇਹਦੇ ਬਾਰੇ ਦੱਸੀ ਕਰਾ।
ਇਹ ਪਹਿਲੇ ਘਰ ਦੇ ਹੀ ਨਵਾਂ ਨਿਕਲਿਆ ਹੋਇਆ, ਉੱਨੀ ਸੌ ਸਤਾਨਵੇਂ ਮਾਡਲ ਆ ਇਹ।
ਠੀਕ ਹੈ ਜੀ।
ਰੰਗ ਪੇਂਟ ਦੀ ਜ਼ਿੰਮੇਵਾਰੀ ਆ, ਜੇ ਬੰਦਾ ਕੋਈ ਐਂ ਕਹਦੇ ਵੀ ਆਹ ਕਿਤੇ ਰੰਗ ਹੋਇਆ, ਪੈਸੇ ਆਪਾਂ ਵਾਪਸੀ ਮਹੀਨੇ ਉਹ ਵੀ ਕਰਦੇ ਹਾਂ।
ਛੇ ਮਹੀਨਿਆਂ ਬਾਅਦ ਵੀ।
ਹਾਂ, ਜੇ ਬੰਦਾ ਐਂ ਕਹਦੇ ਬੈਂਪਰ ਤੇ ਵੀ ਏਜੰਸੀ ਦਾ ਰੰਗ ਆ ਵੀਰੇ ਨਾਲ ਦਾ।
ਠੀਕ ਹੈ। ਬੈਂਪਰ ਤੇ ਵੀ?
ਹਾਂ।
ਠੀਕ ਹੈ। ਇੰਜਨ ਗੇਅਰ ਦਾ ਵੀ ਉਨੀ ਤੱਕੜਾ?
ਇੰਜਣ ਗੇਅਰ ਦਾ ਓਕੇ ਆ ਜੀ।
ਠੀਕ ਹੈ, ਇੰਜਨ ਗੇਅਰ ਦਾ ਵੀ ਓਕੇ ਆ ਬਾਈ। ਸਿੰਪਲ ਕੱਪੜੇ ਵਾਲੀ ਛਤਰੀ ਆ ਗਈ ਤੇ ਟਾਇਰਾਂ ਦੀ ਕੰਡੀਸ਼ਨ ਤਾਂ ਰੁਪਈ ਪਈ ਹੈ, ਨਵੇਂ ਆ।
ਟਾਇਰ ਨਵੇਂ ਆ ਜੀ।
ਤੇ ਮਾਡਲ ਇਹ ਸੱਤ ਸਤਾਨਵੇਂ, ਸਤਾਨਵੇਂ ਮਾਡਲ ਦਾ ਰੇਟ?
ਸਤਾਨਵੇਂ ਸਤਾਨਵੇਂ।
ਇਹਦਾ ਦੋ ਲੱਖ ਦਸ ਹਜ਼ਾਰ।
ਦੇਣਾ ਕਿੰਨੇ?
ਬਾਕੀ ਮਾਨਤਾਨ ਕਰ ਦਿਆਂਗੇ ਮੌਕੇ ਤੇ।
ਮਾਨਤਾਨ ਹੋ ਜੂ।
ਇਸ ਤੋਂ ਇਲਾਵਾ ਵੀਰੇ, ਜੋ ਵੀ ਬੰਦਾ ਆਪਣੀ ਵੀਡੀਓ ਦੇਖ ਕੇ ਆਉਂਦਾ ਜੀ, ਉਹਨੂੰ ਦਸ ਤੋਂ ਪੰਦਰਾਂ ਹਜ਼ਾਰ ਮਾਨ ਕਰ ਦਿਆਂਗੇ।
ਹਾਂਜੀ, ਠੀਕ ਹੈ ਜੀ,
ਬਾਕੀ ਟਰੈਕਟਰ ਸਾਰੇ ਆਪਣੇ ਓਰੀਜਨਲ ਟਰੈਕਟਰ ਨੇ, ਪਹਿਲੇ ਘਰ ਦੇ ਹੀ ਨਵੇਂ ਨਿਕਲੇ ਹੋਏ ਸਾਰੇ।
ਠੀਕ ਹੈ ਜੀ, ਠੀਕ ਹੈ ਜੀ,
ਕਾਪੀ ਕਾਗਜ਼ ਦੀ ਆਪਣੀ ਜਿੰਨਾ ਚਿਰ ਮਾਲਕ ਬਾਹੂਗਾ ਉਨਾ ਚਿਰ ਆਪਣੀ ਜ਼ਿੰਮੇਵਾਰੀ, ਫੁੱਲ ਜ਼ਿੰਮੇਵਾਰੀ।
ਫੁੱਲ ਜ਼ਿੰਮੇਵਾਰੀ ਹੈ। ਠੀਕ ਹੈ ਜੀ। ਤੇ ਮੋਬਾਈਲ ਨੰਬਰ ਕਿੰਨਾ ਜੋਰੇ?
ਛਿਆਸੀ ਨੌ ਸੌ ਨੜਿਨਵੇਂ ਜੀ, ਚੌਦਾਂ ਨੌ ਸੌ।
ਇਹ ਬਾਈ ਦਾ ਮੋਬਾਈਲ ਨੰਬਰ ਹੈ। ਬਹੁਤ ਬਹੁਤ ਧੰਨਵਾਦ ਬਾਈ ਜੋਰੇ ਜਾਣਕਾਰੀ ਦੇਣ ਲਈ। ਇਹ ਬਾਈ ਦਾ ਮੋਬਾਈਲ ਨੰਬਰ ਹੈ, ਕਰਕੇ ਕੰਟੈਕਟ ਤੁਸੀਂ ਬਾਈ ਟਰੈਕਟਰ ਖਰੀਦ ਸਕਦੇ ਹੋ। ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।